ਲੈ ਦੋਸਤੋ, ਮਹਿੰਗੀਆਂ ਮਹਿੰਗੀਆਂ ਗੱਡੀਆਂ ਤੇ ਤਾਂ ਬਾਹਲੇ ਭਰਾਵਾਂ ਦੇ ਵਿਆਹ ਦੇਖਿਆ, ਬਰਾਤਾਂ ਜਾਂਦੀਆਂ ਦੇਖੀਆਂ ਹੀ ਆ। ਅੱਜ ਬਾਈ ਜੀ ਵਰਗੇ ਕਿਹੜੇ ਪਿੰਡ ਤੋਂ ਆਏ ਆ ਤੇ ਬਰਾਤ ਤੇ ਰਾਤ ਆਪਣੇ ਕੋਲੇ ਜਾਗੋ ਤੇ ਵੀ ਸੀਗੇ ਤੇ ਹੁਣ ਬਰਾਤ ਦਾ ਵੀ ਮੰਨ ਕੇ ਸਵਾਗਤ ਕਰਨਗੇ। ਮੁੰਡਾ ਲਾੜਾ ਜਦੋਂ ਲਾੜੀ ਆਊਗੀ, ਉਹਨਾਂ ਦਾ ਪੂਰਾ ਮੋਸਟ welcome ਆਪਾਂ ਆਹ ਗੱਡੀ ਤੇ ਕਰਾਵਾਂਗੇ। ਵੱਡੀਆਂ ਵੱਡੀਆਂ ਡਿਫੈਂਡਰਾਂ ਗੱਡੀਆਂ ਤਾਂ ਲੋਕ ਲੈ ਕੇ ਜਾਂਦੇ ਆ, ਆਹ ਗੱਡੀ ਕੋਲੇ ਆ ਕੇ ਹਰੇਕ ਬੰਦਾ ਖੜਦਾ, ਆ ਕੇ ਫੋਟੋਆਂ ਕਰਾਉਂਦੇ ਆ। ਪੁਰਾਣੇ ਕਲਚਰ ਨਾਲ ਜਿਹੜੇ ਲੋਕ ਜੁੜੇ ਆ। ਬਾਕੀ ਬਾਈ ਜੀ ਵਰਗਿਆਂ ਦਾ ਪਿੰਡ ਕਿਹੜਾ ਹੈਗਾ, ਕਿੰਨੇ ਕੁ ਵਿਆਹ ਇਹ ਲਗਭਗ ਸਾਲ ਦੇ ਅਟੈਂਡ ਕਰ ਲੈਂਦੇ ਆ? ਬਹੁਤ ਭਰਾਵਾਂ ਨੂੰ ਇਹ ਚੀਜ਼ਾਂ ਨਾਲ ਪਿਆਰ ਆ, ਬਹੁਤ ਆਪਾਂ ਦੇਖਦੇ ਆ ਇਹਨਾਂ ਨੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਆਪਣਾ ਪਿੰਡ ਕਿਹੜਾ ਜੀ?
ਪਿੰਡ ਰਾਈਆ ਜੀ ਆਪਣਾ।
ਰਾਈਆ ਪਿੰਡ ਆ ਰਾਮਪੁਰੇ ਚ।
ਰਾਮਪੁਰੇ ਫੂਲ ਕੋਲ।
ਆਪਣਾ ਕਿੰਨੇ ਕੁ ਸਾਲ ਹੋ ਗਏ, ਉਮਰ ਕਿੰਨੀ ਕੁ ਆਪਣੇ ਊਠ ਦੀ?
ਉਮਰ ਤਾਂ ਹੋ ਗਈ ਜੀ ਇਹਦੀ 8-9 ਸਾਲ ਦੀ।
8-9 ਸਾਲ ਹੋ ਗਈ। ਇਹ ਕਿੱਡੀ ਕੁ ਉਮਰ ਦਾ ਲਿਆਂਦਾ ਸੀਗਾ ਜੀ ਆਪਾਂ?
ਇਹ ਆਪਾਂ 3-4 ਮਹੀਨੇ ਦਾ ਬੱਚਾ ਲਿਆਂਦਾ ਸੀਗਾ ਜੀ, ਛੋਟਾ ਜਿਹਾ।
ਅੱਛਾ, ਛੋਟਾ ਜਿਹਾ 3-4 ਮਹੀਨੇ ਦਾ ਬੱਚਾ ਲਿਆਂਦਾ ਸੀ।
ਹਾਂਜੀ, ਹਾਂਜੀ, ਹਾਂਜੀ।
ਫਿਰ ਉਹਨੂੰ ਪੂਰੇ ਸ਼ੌਂਕ ਨਾਲ ਪਾਲਿਆ। ਇਹ ਆਪਾਂ ਨੂੰ ਕੀ ਦਿਲ ਚ ਆਇਆ ਵੀ ਆਪਾਂ ਇਹ ਕੰਮ ਕਰਾਂਗੇ?
ਇਹ ਜੀ ਆਪਾਂ ਤੋਂ ਬਚਪਣੇ ਤੋਂ ਹੀ ਆਪਾਂ ਨੂੰ ਜਾਨਵਰਾਂ ਦਾ ਸਾਰਿਆਂ ਦਾ ਸ਼ੌਂਕ ਆ। ਹੁਣ ਵੀ ਘਰੇ ਹੈਗਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਕੁੱਲ ਜਾਨਵਰ ਘੋੜੀਆਂ ਘਾੜੀਆਂ ਤੋਂ ਲਾ।
ਹਾਂ।
ਇਹ ਤਾਂ ਆਪਾਂ ਘਰੇ ਬਸ ਇੱਕ ਆਪਾਂ ਨੂੰ ਐਂ ਸੀਗਾ ਵੀ ਸ਼ੌਂਕ ਆ ਯਾਰ, ਖੜਾ ਰਹੂ, ਕੱਖ ਕੰਡਾ ਖਾ ਲਿਆ ਕਰੂ, ਬਸ ਆਪਣੇ ਮਨ ਦੀ ਹਾਂ ਰੀਝ ਸੀ। ਇਹ ਤਾਂ ਕੋਈ ਉਹ ਪ੍ਰਮਾਤਮਾ ਦੀ ਤਾਹਾਂ ਵਾਲੇ ਦੀ ਕਿਰਪਾ ਹੋਈ ਆ ਕਿ ਵੀ ਆਪਾਂ ਥੋੜਾ ਥੋੜਾ ਜੋੜਨ ਲੱਗ ਗਏ।
ਹਾਂ।
ਸੋਹਣਾ ਲੱਗਣ ਲੱਗ ਗਿਆ ਭੈਣਾਂ ਭਾਈਆਂ ਨੂੰ।
ਹਾਂ।
ਉਹ ਆਪਾਂ ਨੂੰ ਬਾਈ ਵਿਆਹ ਸ਼ਾਦੀ ਚ ਬੁਲਾਉਣ ਲੱਗ ਗਏ।
ਠੀਕ ਆ।
ਹੁਣ ਤਾਂ ਮਹਾਰਾਜ ਦੀ ਕਿਰਪਾ, ਤੋੜਾ ਹੀ ਕਾਸੇ ਦਾ ਨਹੀਂ।
ਕਿੰਨੇ ਕੁ ਵਿਆਹ ਲਗਭਗ ਸਾਲ ਦੇ ਉਹ ਕਰਦੇ?
ਵਿਆਹ ਤਾਂ ਯਾਰ ਬਾਈ ਐਂ ਆ ਵੀ ਕਿਤੇ ਕਿਤੇ ਤਾਂ ਦੋ ਦੋ ਵੀ ਇਕੱਠੇ ਹੋ ਜਾਂਦੇ ਆਗੇ।
ਹਾਂ।
ਮੰਨ ਕਿਤੇ ਇੱਕ ਅੱਧਾ ਦਿਨ ਰੈਸਟ ਵੀ ਹੋ ਜਾਂਦੀ ਆ ਘਰ ਦੀ, ਫਿਰ ਮਾਲਕ ਦੀ ਕਿਰਪਾ ਘਰੇ ਜਾਨਵਰ ਹੈਗਾ, ਫਿਰ ਉਹੋ ਜਿਹਾ ਧੰਦਾ ਕਰ ਲਈਦਾ ਆਪਣਾ, ਉਹ ਵੀ ਚੱਲੀ ਜਾਂਦਾ ਗਾ ਵਿੱਚ।
ਤੇ ਲਗਭਗ ਆਪਾਂ ਜੀ ਕਿੰਨੀ ਕੁ ਦੂਰ ਤੱਕ ਵਗ ਜਾਂਦੇ ਕਿ ਕੋਈ?
ਦੂਰ ਤਾਂ ਬਾਈ ਐਂ ਆ ਯਾਰ ਗੱਲ, ਪਤਾ ਹੀ ਨਹੀਂ ਵੀ ਕਿੱਥੋਂ ਤੱਕ ਲੰਘ ਜਾਂਦੇ। ਦੂਰ ਤਾਂ ਐਂ ਆ ਵੀ 100-150 ਕਿਲੋਮੀਟਰ ਇੱਕ ਸਾਈਡ ਹੋ ਜਾਂਦੀ ਆਪਾਂ ਨੂੰ। ਇੱਧਰ ਫਿਰੋਜ਼ਪੁਰ ਕੰਨੀ, ਜਗਰਾਵਾਂ, ਰੂਮੀ।
ਹਾਂ। ਅੱਛਾ।
ਤੇ ਫਤਿਹਗੜ੍ਹ, ਸਰਹੰਦ, ਖੰਨਾ, ਇੱਧਰ ਕੋਈ ਆਪਣਾ ਪਟਿਆਲਾ ਪਟੂਲਾ ਕੋਈ ਏਰੀਆ ਨਹੀਂ ਛੱਡਿਆ ਵਾ ਮਾਲਕ ਦੀ।
ਬਹੁਤ ਦੂਰ ਦੂਰ ਗਏ।
ਬਹੁਤ ਦੂਰ ਤੱਕ, ਕਿਰਪਾ ਮਾਲਕ ਦੀ।
ਇੱਕ ਗੱਲ ਤੁਸੀਂ ਉਹ ਵੀ ਕਹਿੰਦੇ ਹੋ, ਆਏਂ ਨਹੀਂ ਬਾਈ ਵੀ ਇਹਨੂੰ ਕਿਸੇ ਕੋਈ ਗੱਡੀ 'ਚ, ਵੱਡੇ ਟਰੱਕ 'ਚ ਲੋਡ ਕਰਕੇ ਲੈ ਜਾਂਦੇ ਹੋਣਗੇ, ਤੋਰ ਕੇ ਲਿਜਾਂਦੇ ਹੋ, ਹਨਾ?
ਬਾਈ ਇਹ ਜਾਂਦੇ ਹੀ ਤੁਰ ਕੇ, ਖੁਸ਼ੀ ਵਾਲਾ ਤੁਰ ਕੇ।
ਅੱਛਾ।
ਹਾਂ, ਇਹਨੂੰ ਤਾਂ ਬਸ ਪੂਰਾ ਫੁੱਲ ਫਿਰ ਨਸ਼ਾ ਹੋ ਜਾਂਦਾ ਪੂਰਾ, ਜਦੋਂ ਮਾੜਾ ਜਿਹਾ ਸਮਾਨ ਚੱਕਣ ਨਹੀਂ ਦਿੰਦਾ, ਬੱਗੀ ਨੂੰ ਹੱਥ ਨਹੀਂ ਲਾਉਣ ਦਿੰਦਾ।
ਇਹ ਕਹਿੰਦਾ ਚੱਲ ਵਿਆਹ ਚੱਲੀਏ।
ਇਹ ਤਾਂ ਕਹਿੰਦਾ ਚੱਲ ਜਿੱਧਰ ਨੂੰ ਸਿੱਟਣਾ ਸਿੱਟ ਦੇ ਮੈਨੂੰ। ਬਾਟਾਂ ਬੂਟਾਂ ਦਾ ਇਹਨੂੰ ਦਿਨ ਰਾਤ ਦਾ ਕੋਈ ਪਰਵਾਹ ਨਹੀਂ, ਲਾਈਟਾਂ ਲੂਟਾਂ ਲੱਗੀਆਂ ਨੇ।
ਹਾਂ।
ਇਹਨੂੰ ਕੋਈ ਦਿਨ ਦਾ ਨਹੀਂ, ਕੋਈ ਰਾਤ ਦਾ ਨਹੀਂ।
ਠੀਕ ਆ, ਠੀਕ ਆ।
ਹਾਂਜੀ, ਹਾਂਜੀ।
ਤੇ ਇੱਕ ਦਿਨ ਦੀ ਆਪਾਂ ਕਿੰਨੇ ਕੁ ਕਿਲੋਮੀਟਰ ਲਗਭਗ ਇਹਦੇ ਨਾਲ ਕੱਢ ਦਿੰਦੇ ਆ?
ਕਿਲੋਮੀਟਰ ਜੀ, ਜੇ ਮੈਂ ਤੜਕੇ ਬਸ ਟਾਈਮ ਜੇ ਨਾਲ ਤੁਰ ਪਾਂ, 100 ਕਿਲੋਮੀਟਰ ਦੀ ਤਾਂ ਮੇਰੀ ਮਾਰੀ ਹੈ।
ਅੱਛਾ। ਹਾਂਜੀ। ਵੀ ਜੇ ਤੜਕੇ ਲਾਲਾ ਸੱਜਰੇ ਤੁਰ ਪਏ ਵੀ ਟਾਈਮ ਨਾਲ 100 ਕਿਲੋਮੀਟਰ।
100 ਕਿਲੋਮੀਟਰ ਇਹਨੇ ਟਾਈਮ ਨਾਲ ਕੱਢ ਦੇਣੀ ਹੈ।
ਠੀਕ ਹੈ।
ਕੱਲ੍ਹ ਹੁਣ ਮੈਂ ਤੁਰਿਆ ਸੀਗਾ 9:30 ਵਜੇ ਘਰੋਂ। 5 ਕੁ ਵਜੇ ਨੂੰ ਮੈਂ ਇੱਥੇ ਆ ਗਿਆ ਸੀ। 55-60 ਕਿਲੋਮੀਟਰ ਪੈਂਦੇ ਆ, ਨਾਲੇ ਦੋ ਤਿੰਨ ਥਾਈਂ ਮੌਜ।
ਤੇ ਜੇ ਬੰਦਾ ਕਈ ਵਾਰੀ ਜੀ ਲਾਲਾ ਵਿਆਹ 'ਚ ਹੈਗਾ ਸ਼ੌਂਕ ਬਹੁਤ ਭਰਾਵਾਂ ਨੂੰ, ਇੱਕ ਵਾਰੀ ਆਪਣਾ ਨੰਬਰ ਬੋਲ ਦਿਓ।
ਨੰਬਰ 98783 ਜੀ 12053, 98783 12053।
ਠੀਕ ਆ, ਪਿੰਡ ਆਪਣਾ ਰਾਈਆ, ਤੇ ਉਹੋ ਜਿਹੇ ਹਿਸਾਬ ਨਾਲ ਭੈਣ ਭਾਈਆਂ ਦੇ ਪਿਆਰ ਦੇ ਹਿਸਾਬ ਨਾਲ ਆਪਾਂ ਫੀਸ ਦਾ ਕਰ ਲੈਂਦੇ ਆ।
ਫੀਸ ਦਾ ਤਾਂ ਐ ਹੁੰਦਾ ਜੀ, ਜਿੱਥੇ ਪਹਿਲੀ ਗੱਲ ਤਾਂ ਸਭ ਨੂੰ ਸ਼ੌਂਕ ਦੀ ਤੇ ਮੋਹ ਪਿਆਰ ਦੀ ਗੱਲ ਹੁੰਦੀ ਆ। ਇਹ ਫੀਸਾਂ ਫੂਸਾਂ ਨੇ ਕਿਹੜਾ ਨਾਲ ਜਾਣਾ ਹੁੰਦਾ, ਤੁਹਾਨੂੰ ਪਤਾ ਹੀ ਆ।
ਸਹੀ ਗੱਲ ਆ, ਸਹੀ ਗੱਲ, ਹਾਂ।
ਜੇ ਬੰਦਾ ਕੋਈ ਮੋਹ ਪਿਆਰ ਨਾਲ ਸਾਦਾ, ਬਸ ਫਿਰ ਉੱਥੇ ਉਹੀ ਜਿਹੀਆਂ ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਹਾਂਜੀ।
ਠੀਕ ਆ।
ਹਾਂਜੀ, ਨਾ ਬੇਟਾ।
ਪਿੰਡ ਰਾਈਆ ਬਾਈ। ਤੇ ਫਿਰ ਇਹਦਾ ਖਾਣ ਪਾਣੀ ਦਾ ਜੀ ਉਹ ਕਿਵੇਂ ਕਰਦੇ ਹੋ ਤੁਸੀਂ?
ਇਹਦਾ ਖਾਣ ਪਾਣੀ ਦਾ ਆਇਆ ਹੂੰ ਤਾਂ ਬਾਈ ਇਹ ਹੁਣ ਇਸ ਰੁੱਤ ਚ ਆ ਕੇ ਕੱਖ ਖੋਟ ਘੱਟ ਹੀ ਖਾਂਦੇ ਆਗੇ।
ਅੱਛਾ, ਮਸਤ ਜਾਂਦੇ ਆ।
ਮਸਤੀ ਉੱਠੇ ਵੇ ਹੁੰਦੇ ਆਗੇ।
ਹਾਂ, ਸਿਆਲਾਂ 'ਚ।
ਸਿਆਲਾਂ ਚ ਆ ਕੇ ਫਿਰ ਇਹਦਾ ਜੋ ਵੀ ਦਾਣਾ ਫੱਕਾ ਗਾ ਘਰੇ ਮਹਾਰਾਜ ਦੀ ਕਿਰਪਾ ਕਿ ਉਹ ਆਪਾਂ ਇਹਦੇ ਵਿੱਚ ਟੂਲ ਤੇ ਸਾਰਾ ਜੋ ਵੀ ਇਹਦਾ ਸਮਾਨ ਹੈਗਾ।
ਇਹ 'ਚ ਟੂਲ ਬਣਿਆ ਹੋਇਆ?
ਹਾਂਜੀ, ਟੂਲ ਬਣਿਆ ਹੋਇਆ ਹੈਗਾ। ਉਹ ਵੀ ਜੋ ਇਹਦਾ ਸਾਰਾ ਸਮਾਨ ਹੈਗਾ, ਦਾਣੇ ਫੱਕੇ ਤੋਂ ਲਾ ਆਪਦਾ ਲੀੜਾ ਕੱਪੜਾ ਜਿਹੇ ਜਿਹਾ ਕੋਈ, ਉਹ ਸਾਰਾ ਕੁਝ ਇਹਦੇ ਵਿੱਚ ਧਰੀਦਾ, ਜਿੱਥੇ ਇਹਨੂੰ ਛੱਡੀਦਾ, ਉੱਥੇ ਇਹਨੂੰ ਪਾ ਦਈਦਾ ਸਮਾਨ ਫਿਰ।
ਠੀਕ ਆ, ਠੀਕ ਆ, ਵੀ ਮੰਨ ਕੇ ਆਪਣਾ ਰਾਸ਼ਨ ਇਹਦਾ ਇਹਦੇ ਵਿੱਚ ਹੁੰਦਾ।
ਰਾਸ਼ਨ ਇਹਦੇ ਵਿੱਚ ਹੁੰਦਾ। ਵਿੱਚ ਇਹੋ ਜਿਹੇ ਬੰਦੇ ਬਥੇਰੇ ਸ਼ੌਂਕੀ ਆ ਬਾਈ, ਆਪਾਂ ਨੂੰ ਰਾਸ਼ਨ ਕੱਢਣ ਨਹੀਂ ਦਿੰਦੇ। ਉਹ ਕਹਿੰਦੇ ਆ ਵੀ ਬਾਈ ਯਾਰ ਇਹਨੂੰ ਤੂੰ ਇੱਥੋਂ ਪਾਉਣਾਗਾ ਸਮਾਨ। ਫਿਰ ਆਪਾਂ ਉਵੇਂ ਜਿਵੇਂ ਉਹ ਕਹਿੰਦੇ ਉਵੇਂ ਕਰ ਲੈਂਦੇ, ਨਹੀਂ ਆਪਣੇ ਕੋਲੇ ਆਪਦਾ ਸਮਾਨ ਬਾਈ ਹੁੰਦਾ ਹੀ ਹੁੰਦਾ।
ਠੀਕ ਆ, ਠੀਕ ਆ, ਵੀ ਆਪਾਂ ਆਪਦੇ ਬਣੀਓ ਪੂਰੀ ਤਿਆਰੀ ਹੁੰਦੀ ਆ, ਅਗਲੇ ਨੂੰ ਕੋਈ ਇੱਕ ਪੈਸੇ ਦੀ ਤਕਲੀਫ ਨਹੀਂ ਦਿੰਦੇ ਆਪਾਂ ਜਾ ਕੇ, ਅਗਲੇ ਦਾ ਸ਼ੌਂਕ ਪੂਰਾ ਕਰਦੇ ਆ। ਜਾਗੋ ਤੋਂ ਲਾ ਕੇ ਵਿਆਹ ਚ ਲਾ ਲਾ ਕਿਸੇ ਨੇ ਬਰਾਤ ਚ, ਹੁਣ ਅੱਜ ਆਪਾਂ ਆਪਣੇ ਸਪੈਸ਼ਲ ਰਿਸ਼ਤੇਦਾਰ ਦੇ ਵਿਆਹ ਚ ਆਏ ਆ, ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਜਮਾ ਸਪੈਸ਼ਲ ਜੀ।
ਠੀਕ ਆ, ਤੇ ਅੱਜ ਹੁਣ ਬਰਾਤ ਆਉਣ ਵਾਲੀ ਆ, ਉਹ ਚ ਤੁਹਾਨੂੰ ਦਿਖਾਵਾਂਗੇ ਬਈ, ਵਿੱਚ ਕਲਿੱਪਾਂ ਲਾਉਂਗਾ ਕਿਵੇਂ ਸ਼ੌਂਕ ਪੂਰਾ ਕਰਦੇ ਆ। ਕਿਸੇ ਵੀ ਭਰਾ ਨੇ ਜੇ ਹੈਗਾ ਨਾ ਸ਼ੌਂਕ ਆਪਾਂ ਨੂੰ ਪੁਰਾਣੇ ਕਲਚਰ ਦਾ, ਪਹਿਲਾਂ ਬੋਤਿਆਂ ਤੇ ਉੱਠਾਂ ਤੇ ਬਰਾਤਾਂ ਜਾਂਦੀਆਂ ਸੀ, ਚੱਲ ਵੀ ਉਵੇਂ ਤਾਂ ਹੁਣ ਜਾਂਦੀਆਂ ਨਹੀਂ ਬਈ, ਸਮਾਂ ਹੀ ਉਹੋ ਜਿਹਾ ਆ ਗਿਆ, ਗੱਡੀਆਂ ਤੇ ਜਾਂਦੇ ਆ। ਇੱਕ ਆਪਾਂ ਮਾੜਾ ਜਿਹਾ ਵਿੱਚ ਉਹੋ ਜਿਹੀ ਆਪਾਂ ਡਿਸਪਲੇ ਕਰ ਸਕਦੇ ਆ, ਆਪਦੇ ਵਿਆਹ ਨੂੰ ਮਾੜਾ ਮੋਟਾ ਦਿਖਾ ਸਕਦੇ ਆ ਵਿੱਚ। ਬਾਕੀ ਬਾਈ ਨੇ ਬਾਹਲੇ ਵਿਆਹ ਅਟੈਂਡ ਕਰੇ ਆ, ਵੀਡੀਓ ਵੀ ਬਹੁਤ ਦੇਖੀਆਂ ਇਦੋਂ ਪਹਿਲਾਂ, ਤੇ ਬਹੁਤ ਘੈਂਟ ਕੰਮ ਆ ਬਾਈ ਦਾ। ਅੱਗੇ ਬਾਈ ਨੂੰ ਪਿਆਰ ਦਿਓ, ਸ਼ੇਅਰ ਕਰਿਓ ਤੇ ਨੰਬਰ ਹੇਠਾਂ ਚੱਲੀ ਜਾਂਦਾ। ਕਿਸੇ ਵੀ ਭਰਾ ਨੂੰ ਜੇ ਲੋੜ ਪੈਂਦੀ ਆ ਆਪਦਾ ਸ਼ੌਂਕ ਪੂਰਾ ਕਰਨਾ, ਜਦੋਂ ਮਰਜ਼ੀ ਘੰਟੀ ਮਾਰ ਦਿਓ, ਹਾਜ਼ਰ ਹੋਣਗੇ। 100 ਕਿਲੋਮੀਟਰ ਤੱਕ ਬੋਤਾ ਬੁੱਕਦਾ ਹੀ ਜਾਂਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਤਾਂ ਲੰਗੀ।